ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। Can ply ਦਫ਼ਤਰ ਭੀਖੀ ਤੋਂ ਠੱਗੀ ਮਾਰੀ ਹੋਈ ਪੈਸੇ ਵਾਪਸ ਕਰਵਾਏ।
ਵਾਪਸ ਕਰਾਏ, ਵਾਪਸ ਕਰਾਏ।
ਲੋਕਾਂ ਨਾਲ ਠੱਗੀਆਂ ਮਾਰਨੀਆਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
Can ply ਦਫ਼ਤਰ ਤੋਂ ਪੈਸੇ ਵਾਪਸ ਕਰਵਾਏ।
ਵਾਪਸ ਕਰਾਏ, ਵਾਪਸ ਕਰਾਏ।
Can ply ਦਫ਼ਤਰ ਤੋਂ ਪੈਸੇ ਵਾਪਸ ਕਰਾਏ। ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ
ਜਿੰਦਾਬਾਦ। ਜਿੰਦਾਬਾਦ। ਕਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਠੱਗਾਂ ਤੋਂ ਪੈਸੇ ਵਾਪਸ ਕਰਵਾ ਕੇ ਹਟੇ ਆਂ। ਠੱਗੀਆਂ ਮਾਰਨੀਆਂ ਬੰਦ ਕਰੋ। ਮਿਹਨਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਮਿਹਨਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਲੋਕਾਂ ਨਾਲ ਠੱਗੀਆਂ ਮਾਰਨੀਆਂ ਬੰਦ ਕਰੋ। ਭਿੱਖੀ ਵਾਲੇ ਏਜੰਟ ਤੋਂ ਪੈਸੇ ਮੁੜਵਾ ਕੇ ਰਹੇ ਆਂ। ਭਿੱਖੀ ਵਾਲੇ ਏਜੰਟ ਤੋਂ ਪੈਸੇ ਮੁੜਵਾ ਕੇ ਰਹੇ ਆਂ। ਭੈਣੀ ਬਾਘਾ ਬੀਕੇਯੂ ਡਕੌਂਦਾ ਦਾ ਜ਼ਿਲ੍ਹੇ ਦਾ ਜਨਰਲ ਸਕੱਤਰ। ਅੱਜ ਅਸੀਂ 17 ਤਰੀਕ ਨੂੰ ਭਿੱਖੀ ਜਿਹੜਾ ਏਜੰਟ ਹੈ, ਉਸ ਦੇ ਦਫ਼ਤਰ ਦੇ ਅੱਗੇ ਧਰਨਾ ਦੇਣਾ ਸੀਗਾ। ਜਦੋਂ ਕਿ ਇਕੱਠੇ ਹੋ ਕੇ ਮੁਜ਼ਾਹਰੇ ਕਰਕੇ ਉਸ ਦਫ਼ਤਰ ਬੰਨੀ ਜਾਣ ਲੱਗੇ, ਤਾਂ ਜਿਹੜਾ ਏਜੰਟ ਸੀਗਾ, ਜਿਹਨੇ ਲੰਬੇ ਸਮੇਂ ਤੋਂ ਉਹਨਾਂ ਨੂੰ ਲਮਕਾਈ ਜਾਂਦਾ ਸੀ, ਗਰੀਬ ਪਰਿਵਾਰ ਨੂੰ, ਪੱਖੋ ਕਲਾਂ ਦਿਆਂ ਨੂੰ ਕੁੜੀ ਬਾਹਰ ਤੋਰਨੀ ਸੀ, ਉਹਦੇ ਬੜੇ ਗੇੜੇ ਮਰਵਾਏ, ਤਾਂ ਉਹਨੇ ਆ ਕੇ ਜਿਹੜੇ ਬਣਦੇ ਪੈਸੇ ਹੈ, ਉਹ ਅੱਜ ਵਾਪਸ ਕਰਤੇ ਹੈ। ਕੁਛ ਪਿਛਲੇ ਦਿਨੀਂ 2,40,000 ਰੁਪਏ ਜਿਹੜਾ ਵਾਪਸ ਕਰਤਾ ਸੀਗਾ, ਕੁਛ ਅੱਜ ਨਗਦ ਪੈਸੇ ਵਾਪਸ ਕਰੇ ਹੈ, ਕੁਛ ਖਾਤੇ ਦੇ ਵਿੱਚ ਦਿਖਾਏ ਹੈ, ਪਾਤੇ ਹੈ। ਅਸੀਂ ਫਿਰ ਧਰਨਾ ਜਿਹੜਾ ਮੁਲਤਵੀ ਕਰਕੇ ਉਸ ਨੂੰ, ਉਸ ਤੋਂ ਬਾਅਦ ਪਿੰਡ ਦੇ ਵਿੱਚ ਟੋਲ ਪਲਾਜ਼ੇ ਤੱਕ ਰੈਲੀ ਕੀਤੀ ਹੈ ਬੀਕੇਯੂ ਡਕੌਂਦਾ ਨੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਏਜੰਟਾਂ ਤੋਂ ਬਚੋ, ਕਿਉਂਕਿ ਏਜੰਟਾਂ ਨੂੰ ਵੀ ਇਸ ਗੱਲ ਦੀ ਤਾੜਨਾ ਹੈਗੀ ਵੀ ਜੇ ਕਦੇ ਵੀ ਕਿਸੇ ਗਰੀਬ ਕਿਸਾਨ ਮਜ਼ਦੂਰ ਦੇ ਨਾਲ ਐਂ ਧੋਖਾਧੜੀ ਕੀਤੀ ਹੈ ਤਾਂ ਬਖਸ਼ੇ ਨਹੀਂ ਜਾਣਗੇ। ਜਿਵੇਂ ਅੱਜ ਇੱਥੋਂ ਦੇ ਭਿੱਖੀ ਦੇ ਏਜੰਟ ਦੀਆਂ ਛਾਲਾਂ ਮਰਵਾਈਆਂ ਨੇ, ਕਿਉਂਕਿ ਕੰਧਾਂ 'ਚ ਟੱਕਰਾਂ ਮਾਰਦਾ ਸੀਗਾ, ਜਦੋਂ ਕਿਸੇ ਕੋਲੇ ਜਾਂਦਾ ਸੀ, "ਮੇਰਾ ਖਹਿੜਾ ਛਡਾਓ।" ਇਸ ਕਰਕੇ ਅੱਜ ਪੈਸੇ ਵਾਪਸ ਲੈ ਕੇ ਫਿਰ ਉਹਦਾ ਖਹਿੜਾ ਛੱਡਿਆ ਗਾ। ਅਸੀਂ ਇਸ ਗੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਭਿੱਖੀ ਬਲਾਕ ਦੀ ਡਕੌਂਦਾ ਦੀ ਜਿੱਤ ਮੰਨਦੇ ਹਾਂ, ਜੇਤੂ ਰੈਲੀ ਤਾਂ ਕਰਕੇ ਹਟੇ ਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਸੀਰ ਸਿੰਘ, ਮੈਂ ਇਕਾਈ ਮੀਤ ਪ੍ਰਧਾਨ ਪੱਖੋ ਕਲਾਂ ਤੋਂ ਬੀਕੇਯੂ ਡਕੌਂਦਾ ਵੱਲੋਂ। ਅੱਜ ਮੈਂ 17/1/2024 ਨੂੰ ਭੀਖੀ ਦਾ ਇੱਕ ਏਜੰਟ ਸੀ can apply ਦਾ, ਸੁਖਵੰਤ ਸਿੰਘ, ਉਸ ਨੇ ਸਾਡੇ ਮੇਰੀ ਭੈਣ ਦੇ ਜਿਹੜੇ ਬਾਹਰ ਜਾਣ ਦੀ ਫਾਈਲ ਲਵਾਈ ਸੀ, ਉਹਦੇ ਵਿੱਚੋਂ ਕੁਝ ਪੈਸੇ ਉਹ ਮੁੱਕਰ ਗਿਆ ਸੀ। ਅੱਜ ਅਸੀਂ ਧਰਨਾ ਜਿਹੜਾ ਉਲੀਕਿਆ ਸੀ ਉਹਦੇ ਗੇਟ ਦੇ ਵਿੱਚ, ਪਰ ਸਾਡੇ ਪਹਿਲਾਂ ਹੀ ਕੁਝ ਮੈਂਬਰ ਜਥੇਬੰਦੀ ਦੇ ਭੇਜੇ, ਉਹਨਾਂ ਨੇ ਉੱਥੇ ਜਾ ਕੇ ਉਸ ਏਜੰਟ ਨੂੰ ਸਮਝਾਇਆ ਤੇ ਉਸ ਏਜੰਟ ਨੇ ਸਾਡੇ ਜਿਹੜੇ ਪੈਸੇ 50,000 ਰੁਪਇਆ ਸੀ ਉਹ ਵਾਪਸ ਕਰਤਾ। ਮੈਂ ਧੰਨਵਾਦ ਕਰਦਾ ਸਾਡੀ ਜਥੇਬੰਦੀ ਦਾ, ਮਹਿੰਦਰ ਸਿੰਘ ਭੈਣੀ ਬਾਘਾ ਜੀ ਦਾ, ਸੁਖਦੇਵ ਸਿੰਘ ਸਮਾਉ ਜੀ ਦਾ, ਜੀਤ ਧਲੇਮਾ ਜੀ ਦਾ, ਚਾਂਟਾ ਸਿੰਘ ਧੌਲਾ ਜੀ ਦਾ ਤੇ ਸਾਰੇ ਹੀ ਕਿਸਾਨ ਆਗੂਆਂ ਦਾ ਜਿਹੜੇ ਸਾਡੀ ਜਥੇਬੰਦੀ ਦੇ ਵਿੱਚ ਮੌਜੂਦ ਨੇ ਤੇ ਇਹਨਾਂ ਨੇ ਮੇਰੇ ਨਾਲ ਮੋਢਾ ਲਾ ਕੇ ਮੋਢਾ ਲਾ ਕੇ ਖੜੇ ਰਹੇ ਨੇ ਤੇ ਇਹਨਾਂ ਨੇ ਮੈਨੂੰ ਅਹਿਸਾਸ ਦਿਵਾਇਆ ਕਿ ਆਪਾਂ ਪੈਸੇ ਜਿਹੜੇ ਉਹ ਵਾਪਸ ਲੈ ਲੈਣੇ ਨੇ ਤੇ ਅੱਜ ਸਾਡੀ ਜਿੱਤ ਹੋਈ ਆ, ਸਾਡੇ ਜਿਹੜੇ ਪੈਸੇ ਇਹਨਾਂ ਨੇ ਵਾਪਸ ਕਰਾਇਆ। ਮੈਂ ਸਾਰੀ ਭੀਖੀ ਬਲਾਕ ਦਾ ਤੇ ਭੀਖੀ ਦੇ ਇਕਾਈਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਪਿੰਡ ਪੱਖੋ ਕਲਾਂ ਬਰਨਾਲਾ ਦੇ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਪੈਸੇ ਵਾਪਸ ਮੁੜਾਉਣ ਦੇ ਵਿੱਚ ਮਦਦ ਕੀਤੀ ਆ। ਧੰਨਵਾਦ।